ਤਾਂ ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੈ ਕੇ ਆਇਆ ਤੁਹਾਡੇ ਲਈ ਅੱਜ ਇੱਕ ਨਵੀਂ ਵੀਡੀਓ ਫੇਰ। ਜਿਵੇਂ ਆਪਾਂ ਨੂੰ ਪਤਾ ਹੀ ਹੈ ਨਾ, ਅੱਜ ਕੱਲ੍ਹ ਕੋਈ ਵੀ ਆਪਾਂ ਕੋਈ ਫੈਸਿਲਿਟੀ ਲੈਣੀ ਹੈ ਨਾ ਬੈਂਕ ਵੱਲੋਂ, ਤਾਂ ਆਪਣਾ ਜਿਹੜਾ ਅਧਾਰ ਕਾਰਡ ਆ ਉਹ ਬੈਂਕ ਦੇ ਨਾਲ ਅਟੈਚ ਹੋਣਾ ਬਹੁਤ ਜ਼ਰੂਰੀ ਆ। ਆਪਾਂ ਅੱਜ ਵੀਡੀਓ ਦੇ ਵਿੱਚ ਤੁਹਾਨੂੰ ਉਹੀ ਦੱਸਾਂਗੇ ਹੈ ਨਾ, ਆਪਾਂ ਕਿਵੇਂ ਘਰ ਬੈਠੇ ਆਪਣੇ ਫੋਨ ਦੇ ਨਾਲ ਆਪਣਾ ਜਿਹੜਾ ਅਧਾਰ ਕਾਰਡ ਆ ਉਹ ਬੈਂਕ ਦੇ ਨਾਲ ਅਟੈਚ ਕਰ ਸਕਦੇ ਹਾਂ। ਆਪਾਂ ਨੂੰ ਕਿਸੇ ਦੀਆਂ ਮਿੰਨਤਾਂ ਕਰਨ ਦੀ ਲੋੜ ਨਹੀਂ, ਕਿਸੇ ਕੈਫੇ 'ਤੇ ਜਾਣ ਦੀ ਲੋੜ ਨਹੀਂ, ਆਪਾਂ ਨੂੰ ਇੱਥੋਂ ਤੱਕ ਕਿ ਬੈਂਕ ਜਾਣ ਦੀ ਵੀ ਲੋੜ ਨਹੀਂ, ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਲੱਗਣ ਦੀ ਕੋਈ ਜ਼ਰੂਰਤ ਨਹੀਂ। ਆਪਾਂ ਘਰੇ ਬੈਠੇ ਹੀ ਆਪਣੇ ਫੋਨ ਦੇ ਨਾਲ ਜਿਹੜਾ ਆਪਣਾ ਅਧਾਰ ਕਾਰਡ ਆ ਉਹ ਆਪਣੇ ਬੈਂਕ ਅਕਾਊਂਟ ਦੇ ਨਾਲ ਲਿੰਕ ਕਰ ਸਕਦੇ ਹਾਂ। ਸੋ ਤੁਸੀਂ ਕਰਨਾ ਕੀ ਹੈ, ਆਹ ਵੀਡੀਓ ਆ ਜਿਹੜੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਤੁਸੀਂ ਧਿਆਨ ਨਾਲ ਦੇਖਣੀ ਆ ਬਿਨਾਂ ਸਕਿੱਪ ਕੀਤੇ ਹੋਏ। ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਕਿਉਂਕਿ ਤੁਹਾਨੂੰ ਫਿਰ ਵਿੱਚ ਨਹੀਂ ਕੁਛ ਸਮਝ ਲੱਗਦਾ ਹੈ ਨਾ, ਤੁਸੀਂ ਫਿਰ ਕਮੈਂਟ ਕਰਦੇ ਰਹਿੰਦੇ ਹੋ ਵੀ ਇਹ ਸਮਝ ਨਹੀਂ ਆਇਆ, ਇਹ ਸਮਝ ਨਹੀਂ ਆਇਆ। ਤੁਸੀਂ ਵੀਡੀਓ ਨੂੰ ਸਟੈਪ ਬਾਏ ਸਟੈਪ ਦੇਖਿਓ, ਜਿਸ ਤਰ੍ਹਾਂ ਮੈਂ ਤੁਹਾਡੇ ਲਈ ਵੀਡੀਓ ਬਣਾਈ ਹੈ ਨਾ, ਤਾਂ ਤੁਹਾਡਾ ਕੋਈ ਵੀ ਡਾਊਟ ਨਹੀਂ ਹੋਊਗਾ, ਤੁਸੀਂ ਘਰੇ ਬੈਠੇ ਹੀ ਲਿੰਕ ਕਰਵਾ ਸਕਦੇ ਹੋ। ਸੋ ਆਓ ਅਗਲੀ ਗੱਲ ਕਰਦੇ ਹਾਂ ਆਪਾਂ ਵੀਡੀਓ ਦੇ ਵਿੱਚ।
ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਆਪਣੇ ਫੋਨ ਦੇ ਵਿੱਚ ਹੈ ਨਾ ਜਿਹੜਾ ਗੂਗਲ ਐਪ ਖੋਲ੍ਹਣੀ ਆ, ਇੱਥੇ ਆ ਕੇ ਤੁਸੀਂ ਸਰਚ ਕਰਨਾ NPCI। ਮੈਂ ਪਹਿਲਾਂ ਹੀ ਸਰਚ ਕਰ ਰੱਖਿਆ, ਤੁਸੀਂ ਕਰ ਲਿਓ। ਸਰਚ ਕਰਨ ਤੋਂ ਬਾਅਦ ਪਹਿਲੀ ਜਿਹੜੀ ਸਾਈਟ ਆ ਹੈ ਨਾ, ਇਹ ਓਪਨ ਕਰ ਲਓ ਇੱਥੋਂ ਕਲਿੱਕ ਕਰਕੇ। ਤਾਂ ਓਪਨ ਕਰਕੇ ਇਸ ਤਰ੍ਹਾਂ ਦਾ ਕੁਛ ਇੰਟਰਫੇਸ ਆ ਜਾਊ ਨਾ ਤੁਹਾਡੇ ਸਾਹਮਣੇ। ਤੁਸੀਂ ਇਹਨੂੰ ਇੱਥੋਂ ਜੇ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਡੈਸਕਟੋਪ ਸਾਈਟ ਵੀ ਕਰ ਸਕਦੇ ਹੋ ਹੈ ਨਾ, ਜਿਵੇਂ ਤੁਸੀਂ ਕੰਫਰਟੇਬਲ ਹੋ। ਅਤੇ ਆਪਾਂ ਡੈਸਕਟੋਪ ਸਾਈਟ ਨਹੀਂ ਕਰਦੇ। ਇਸ ਤੋਂ ਬਾਅਦ ਉੱਪਰ ਨਾ ਤਿੰਨ ਲਾਈਨਾਂ ਦਿਸ ਰਹੀਆਂ ਨੇ, ਇੱਥੇ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਆਹ ਆਪਸ਼ਨ ਦਿਸ ਜਾਣਗੇ। ਆਪਸ਼ਨ ਇਹਦੇ ਵਿੱਚ ਨਾ ਕਸਟਮਰ ਲਿਖਿਆ ਹੋਇਆ, ਕਸਟਮਰ ਦੇ ਆਪਸ਼ਨ 'ਤੇ ਕਲਿੱਕ ਕਰਕੇ ਆਪਾਂ ਜਿਹੜਾ ਆ ਨੀਚੇ ਆ ਗਿਆ ਨਾ ਭਾਰਤ ਅਧਾਰ ਸੀਡਿੰਗ ਅਨੇਬਲ, ਇੱਥੇ ਕਲਿੱਕ ਕਰਨਾ। ਲਓ ਜੀ, ਸਾਈਟ ਖੁੱਲ੍ਹ ਰਹੀ ਹੈ ਨਾ, ਆਹ ਆ ਗਿਆ ਆਪਣੇ ਕੋਲ। ਇਹਦੇ ਵਿੱਚ ਆ ਦੂਸਰੇ ਨੰਬਰ 'ਤੇ ਲਿਖਿਆ ਨਾ ਆਧਾਰ ਸੀਡਿੰਗ, ਇੱਥੇ ਕਲਿੱਕ ਕਰਨਾ। ਹੁਣ ਤੁਸੀਂ ਆਪਣਾ ਇੱਥੇ ਆਧਾਰ ਨੰਬਰ ਭਰਨਾ, ਜਿਵੇਂ ਮੈਂ ਤੁਹਾਨੂੰ ਭਰ ਕੇ ਦਿਖਾ ਦਿੰਦਾ। ਲਓ ਜੀ, ਉਸ ਤੋਂ ਬਾਅਦ ਆਧਾਰ ਕਾਰਡ ਭਰਿਆ ਗਿਆ ਨੰਬਰ। ਉਸ ਤੋਂ ਬਾਅਦ ਇੱਥੇ ਸੀਡਿੰਗ 'ਤੇ ਓਕੇ ਕਰਨਾ। ਸੀਡਿੰਗ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਕੋਈ ਵੀ ਤੁਹਾਡਾ ਬੈਂਕ ਅਕਾਊਂਟ ਹੈ ਨਾ, ਜਿੱਥੇ ਵੀ ਮਤਲਬ ਕਾਹਦੇ 'ਚ ਹੈਗਾ, ਜਿਵੇਂ SBI ਹੋ ਗਿਆ, ਬੈਂਕ ਆਫ ਇੰਡੀਆ ਜਾਂ ਕੋਈ ਵੀ ਹੋ ਗਿਆ ਨਾ, ਤਾਂ ਮੇਰਾ ਹੈਗਾ ਯੂਨੀਅਨ ਬੈਂਕ ਦਾ, ਤਾਂ ਮੈਂ ਆਪਣੀ ਬੈਂਕ ਹੈ ਜਿਹੜੀ ਉਹ ਸਿਲੈਕਟ ਕਰ ਲੈਂਦਾ, ਯੂਨੀਅਨ ਬੈਂਕ ਆਫ ਇੰਡੀਆ। ਉਸ ਤੋਂ ਬਾਅਦ ਕੀ ਕਰਨਾ, ਸੀਡਿੰਗ ਟਾਈਪ ਫਰੈਸ਼ ਸੀਡਿੰਗ, ਪਹਿਲੇ 'ਤੇ ਹੀ ਤੁਸੀਂ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਇੱਥੇ ਤੁਸੀਂ ਆਪਣਾ ਅਕਾਊਂਟ ਨੰਬਰ ਹੈ ਨਾ, ਜਿਹੜਾ ਵੀ ਤੁਹਾਡਾ ਅਕਾਊਂਟ ਨੰਬਰ ਹੈ ਉਹ ਤੁਸੀਂ ਫਿਲ ਕਰ ਦੇਣਾ। ਇਹ ਭਰ ਕੇ ਉਸ ਤੋਂ ਬਾਅਦ ਤੁਸੀਂ ਇਹਨੂੰ